ਸੀਟੀ ਮਰਾ ਦਈਏ। ਚਲੋ। ਇਹ ਬਿਨਾਂ ਬੈਂਡ ਤੋਂ ਆ, ਬਿਨਾਂ ਬੈਂਡ ਤੋਂ। ਚਲੋ ਵੀ। ਹੁਣ ਦੂਜਾ tractor ਲਿਆਂਦਾ ਜੇ।
ਕਿਹਾ ਸੀਗਾ, ਮੈਂ ਕਿਹਾ ਫੇਰ ਨਾ।
ਹੁਣ ਮੈਂ ਕਿਹਾ ਦੂਜੇ tractor ਦੀ ਕਰਾਂਗੇ ਪਰਫਾਰਮੈਂਸ ਚੈੱਕ। ਇਹਦੀ ਧੰਨ ਧੰਨ ਹੋ ਗਈ ਆ, ਓਕੇ ਰਿਪੋਰਟ ਪੂਰੀ। ਹਾਂ। ਓਕੇ। ਦੂਜਾ ਨਾ ਬੜਾ ਵਧੀਆ ਡਿਆ ਚੱਲਣ। ਹਾਂ। ਲੋ ਵੀ, ਫਾਈਨਲੀ ਪਹੁੰਚ ਚੁੱਕੇ ਆ GS turbo. ਤੇ ਮੇਰੇ ਵੀਰੋ, ਇਹ ਕੀ ਬਣਿਆ ਹੋਇਆ ਹੈ? ਇਹ ਕੀ ਬਣਿਆ? ਤੇ ਆਹ ਵੇਖੋ, ਆਹ ਵੇਖੋ, ਬਿਨਾਂ ਕਿਸੇ ਚੀਜ਼ ਦੀ ਪਰਵਾਹ ਕੀਤੇ ਹੋਏ ਅਸੀਂ ਆ ਗਏ ਆ। ਤੇ ਇੱਧਰ ਚੈੱਕ ਕਰੋ ਤੁਸੀਂ, ਬੰਦੇ ਤਿਆਰ ਬਰ ਤਿਆਰ ਆ, ਲਾ ਤੇ ਆਹ ਵੇ tractor ਕੀ ਬਣਿਆ, Kro Check. ਮਜ਼ੇ ਜਾ ਓਏ, ਮਰੇ ਮੜਿਆ। ਇਹ ਐ ਇੱਥੇ ਰੱਖ। ਸਿਰਾ ਲਾਤਾ ਮੇਰੇ ਵੀਰੋ, ਸਿਰਾ ਲਾਤਾ। ਤੇ ਹੁਣ ਸਿਰਾ ਲੱਗੂਗਾ ਅਸਲੀ। ਤੇ ਤੁਸੀਂ ਵਲੋਗ ਜਿਹੜਾ ਇੱਥੋਂ ਤੱਕ ਵੇਖਿਆ ਨਾ, ਹੁਣ ਤੁਸੀਂ ਅੱਗੇ ਵੇਖੀ ਜਾਇਓ, ਹੈਨਾ। ਹੁਣ ਨਾ ਕੱਟ ਕੇ ਜਾਇਓ, ਹੈਂ?
ਸਾਡੀ ਸਾਰੀ ਰਾਤ ਲੰਘ ਗਈ ਬਾਹਰ ਵੇ।
ਹਾਂ, ਸਾਰੀ ਰਾਤ ਲੱਗ ਗਈ। ਐਂਡ ਕਰਾ ਛੱਡਿਆ ਜੀ। ਲਾ ਦੋ ਹੁਣ ਸਾਰਾ। ਲੋ ਵੀ ਮਿੱਤਰੋ, ਚਾਹ ਮਿਲ ਗਈ ਸਾਨੂੰ। ਤੇ ਹੁਣ ਥੋੜ੍ਹਾ ਕੁਝ ਕੁਝ ਠੀਕ ਲੱਗਣ ਡਿਆ ਸਾਨੂੰ। ਇੱਕ ਬੈੱਡ ਮਿਲ ਗਿਆ ਉੱਤੇ, ਹੀਟਰ ਵੀ ਮਿਲਿਆ। ਪਹਿਲਾਂ ਇੱਧਰ ਗੱਲਬਾਤ ਕਰਕੇ ਕਿੰਨਾ ਨੰਬਰ ਲਵਾਉਣਾ ਵਾ, ਸਾਰਾ ਕੁਝ ਕਰ ਕੁਰ ਕੇ ਫਿਰ ਤੁਹਾਨੂੰ ਰੂਮ ਦਾ ਟੂਰ ਵੀ ਵਿਖਾਉਂਦੇ ਆ। ਹੁਣ ਅਜੇ ਤੁਹਾਨੂੰ ਪਹਿਲਾਂ ਇੱਧਰ ਕਰ ਲਈਏ ਕੰਮ ਆਪਣਾ ਪੂਰਾ ਸਿਲੈਕਟ। ਲੋ ਵੀ, ਹੁਣੇ ਆਏ ਦੁਕਾਨ ਤੇ, ਹਜੇ ਭਾਜੀ ਆਪ ਨਹੀਂ ਆਏ, ਉਹਨਾਂ ਦੇ ਆਏ ਕੋਈ ਕਰਿੰਦੇ। ਤੇ ਆਹ ਅਸੀਂ ਅੰਦਰ ਆਏ ਆ ਤੇ ਟਰਬੋਆਂ ਵੇਖੋ ਤੁਸੀਂ ਹੁਣ ਕੀ ਬਣ ਡਿਆ ਵੇਖੋ। ਹਾਂ, ਧਮਾਕੇਦਾਰ ਕੰਮ ਆ। ਵੱਡੀਆਂ, ਇੱਕ ਜਿਹੜੀ ਬਾਹਰ ਪਈ ਉਹ ਬੜੀ ਤਗੜੀ ਆ। ਬਾਕੀ ਕੋਈ ਨਹੀਂ, ਤੁਹਾਨੂੰ ਦੱਸਦੇ ਹੁਣ ਮਾੜੀ ਜਿਹੀ ਪਲੈਨਿੰਗ ਕਰਕੇ ਵੀ ਅਸੀਂ ਕਿੰਨਾ ਨੰਬਰ ਲਵਾਉਣੀ ਆ, ਤੇ ਫਿਰ ਤੁਹਾਨੂੰ ਦੱਸਦਾ ਮੈਂ ਕਿ ਕੀ ਹਿਸਾਬ ਕਿਤਾਬ ਆ ਤੇ ਕਿਹੜੀ ਕਿਹੜੀ ਕਿੰਨੀ HP ਲੱਗਣੀ, ਕਿੰਨੀ ਕਿੱਦਾਂ। ਲੋ ਵੀ ਲਾਤਾ ਅੰਦਰ, ਆਹ ਟਰਬੋ Kro Check. ਤੇ ਬਾਕੀ ਹੁਣ ਜੋ ਵੀ ਕੰਮ ਹੋਊਗਾ ਨਾਲ ਨਾਲ ਤੁਹਾਨੂੰ ਦੱਸਦੇ ਆ ਕੀ ਹੁੰਦਾ।
ਸਾਨੂੰ ਇੰਨੀ ਵੇਟ ਵੀ ਨਹੀਂ ਕਰਾਈ ਇਹਨਾਂ ਨੇ, ਟਾਈਮ ਨਾਲ ਹੀ ਮਤਲਬ ਕਰਤਾ ਇਹਨਾਂ ਨੇ। ਕੱਲ੍ਹ ਹੀ ਮੈਂ ਇਹਨਾਂ ਨੂੰ ਕਿਹਾ ਸੀ, ਪਹਿਲਾਂ ਗੱਲਬਾਤ ਚੱਲਦੀ ਸੀ ਤੇ ਨਾਲ ਹੀ ਇਹਨਾਂ ਨੇ ਟਾਈਮ ਦੇ ਦਿੱਤਾ ਸਾਨੂੰ। ਲਓ ਵੀ ਮਿੱਤਰੋ, ਕਰੋ ਜੁਗਾੜ ਚੈੱਕ, ਪੂਰਾ ਸਿਸਟਮ ਲੱਗਾ, ਓਕੇ ਰਿਪੋਰਟ। ਲਓ ਵੀ ਮਿੱਤਰੋ, ਖੋਲਤਾ ਕੰਮ ਸਾਰਾ ਸਿਸਟਮ ਜਿਹਾ ਤੇ ਹੁਣ ਲੱਗੇ ਲਾਉਣ ਟਰਬੋ ਤੇ ਦਿੰਨੇ ਤੁਹਾਨੂੰ ਹੁਣ ਫਾਈਨਲ ਵਿਊ ਕਿੱਦਾਂ ਦਾ ਇਹਦਾ ਤੇ ਦੱਸਦੇ ਨਾਲੇ ਕੀ ਕੀ ਖੋਲ ਕੇ ਲੱਗਦੀ ਹੈ। ਕਿਉਂ ਵੀ ਆਹ ਪਈ ਟਰਬੋ ਤੇ ਲਵਾਤੀ ਅਸੀਂ 15 ਹਾਰਸ ਪਾਵਰ ਤੇ ਕੰਪਨੀ ਦਾ ਕਰਦੇ ਆ ਜੇ ਸਿਲੈਕਟ ਕਿਹੜੀ ਦੀ ਲਵਾਉਣੀ ਆ। ਓਕੇ ਰਿਪੋਰਟ ਪੂਰੀ, ਪੰਪ ਦੀ ਵੀ ਸੈਟਿੰਗ ਸੂਟਿੰਗ ਕਰਾ ਕੇ ਓਕੇ ਰਿਪੋਰਟ ਕਰਾ ਕੇ। ਹੋਰ ਵੀ ਹੈਗੀਆਂ ਸੀ, 10 ਵੀ ਹੈਗੀ ਸੀ, 15 ਵੀ, 12 ਵੀ ਹੈਗੀ ਸੀ। ਆਹੋ ਆਹ ਬੈਂਡ ਆ,
ਆ ਬੈਂਡ ਵਾ, ਪੈਪਾਂ ਵੱਧ ਲੱਗਣੀਆਂ ਨਾ ਉੱਥੇ।
ਪੈਪਾਂ ਸਟੀਲ ਦੀਆਂ। ਤੇ ਅਸੀਂ ਜਿਹੜੀ ਆ ਸਾਰਿਆਂ ਨਾਲੋਂ ਟੌਪ ਦੀ ਆ ਉਹ ਕੀਤੀ ਸਿਲੈਕਟ। ਰੇਟ ਤੁਹਾਨੂੰ ਬਾਅਦ 'ਚ ਦੱਸਾਂਗੇ। ਤੇ GS turbo ਵਾਲਿਆਂ ਕੋਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੁਸੀਂ ਵੇਖ ਹੀ ਲਿਆ ਵਾ। ਕਰਦੇ ਹੁਣ ਗੱਲਬਾਤ ਅੱਗੇ।
ਨਾ।
ਇਹ ਕਾਫੀ ਛੋਟੀ ਏਦਾਂ ਯਾਰ, 10 ਵਾਲੀ ਇੱਦਾਂ ਛੋਟੀ ਹੋਊ। ਇੱਕ ਯਾਰ ਮੈਂ ਉਧਰ ਤਾਂ ਨਹੀਂ ਵਲੋਗ ਬਣਾਉਣ ਤੋਂ ਡਿਆ ਵੀ ਥੋੜਾ ਜਿਹਾ ਉਧਰ। ਲੈ ਵੀ ਵੇਖੋ ਟਰਬੋ, ਟਰਬੋ ਕੰਪਨੀਆਂ ਤੇ ਕੰਪਨੀਆਂ। ਆਹ ਕਿਹੜੀ ਆ? ਆਹ ਬੜੀ ਤਗੜੀ ਆ।
ਹਾਂ, ਠੀਕ ਹੈ। ਉਦੋਂ ਮੈਂ ਨਾ ਆਹ ਦਿਖਾਈ ਸੀਗੀ।
ਇਹ ਹੋਲ ਸੈੱਟ ਆ,
XN1।
ਇਹ ਵੀ ਉਹਨਾਂ ਨੰਬਰ ਹੀ ਆ, 15 ਹਾਰਸ ਪਾਵਰ ਹੀ।
ਹਾਂ, ਉਦੋਂ XN1 ਸੀਗੀ, ਇਹ ਤੇ ਇਕੱਲੀ XN ਆ।
ਅੱਛਾ, ਹੋਰ ਕਿਹੜੇ tractor ਤੇ ਵੀ ਲਗਾਈ ਤੁਸੀਂ?
ਨਹੀਂ, ਦੇਖ ਕੇ ਗਏ ਸੀ।
ਆਹ ਕਾਫੀ ਬੜੀ ਤਗੜੀ। ਆਹ 12 ਵਾ ਤੇ ਆਹ 10 ਵਾ। 10 ਤਗੜੀ ਲੱਗਦੀ ਤੇ 12 ਛੋਟੀ ਲੱਗਦੀ ਆ। ਸਮਾਨ ਬੜਾ ਯਾਰ। ਤੇ ਮਤਲਬ ਤੁਹਾਨੂੰ ਵਿਖਾਉਂਦੇ ਆ ਕੱਲੀ ਕੱਲੀ ਚੀਜ਼ ਕਿੱਦਾਂ ਕੀ ਹਿਸਾਬ ਕਿਤਾਬ ਆ। ਤੇ ਮੈਂ ਅੱਜ ਦੀ ਹੋਣ ਦੀ ਫਿਟਿੰਗ। ਲਓ ਵੀ ਮਿੱਤਰੋ, ਲੱਗਾ ਲੱਗਣ ਹੁਣ ਟਰਬੋ 25 ਨੰਬਰ, 15 ਨੰਬਰ। ਆਹੀ ਹੋਲ ਸੈੱਟ। ਸਾਨੂੰ ਇੰਨੇ ਪੰਗੇ ਪੁੰਗੇ ਇਹ ਨਹੀਂ ਕਰਨੇ ਹੁੰਦੇ। ਇਹ ਤਾਂ ਹੁਣ ਇਹ ਵੀ ਕਰਕੇ ਦੇਣਗੇ ਸੈਟਿੰਗ।
ਹਾਂ।
ਆਹ ਬਸ
ਪਰ ਆ ਜਾਂਦੀ ਇੱਧਰ ਨੂੰ ਨਹੀਂ ਨਾ ਜਾਂਦੀ ਪੂਰੀ ਨਾਲ।
ਹੁਣ ਤਾਂ ਯਾਰ
ਉਹਨਾਂ ਤੇਲ ਵੀ ਨਹੀਂ ਨਾ ਵਧਿਆ, ਰਿੰਗ ਦਾ ਜ਼ਿਆਦਾ ਵਾ।
ਦੇਖ ਜਾਈ ਉਧਰ ਨੱਪੀ ਆਉਂਦੇ ਆ ਸਿਰੇ ਦੇਖੋ।
ਉਧਰੋਂ ਯਾਰ ਸਮਾਨ
ਹੁਣ ਫੜੇ ਦੀ ਨਾ ਨਾ ਵਧ ਜੇ ਸਾਰੀ ਦੇ ਦੇ, ਹੱਥ ਵਾਲੀ ਦੇ ਦੇ, ਹੱਥ ਵਾਲੀ ਦਾ
ਆ ਵੇਖਿਆ, ਇੱਥੇ ਆਉਂਦੀ ਨਹੀਂ, ਨਾਲ ਨਹੀਂ ਜਾਂਦੀ ਪੂਰੀ। ਇਹ ਸਾਲੇ ਤੇ ਪਤਾ ਨਹੀਂ ਕੀ ਫਾਲਟ ਵਾ।
ਨਹੀਂ ਆ ਲਾਉਣਾ ਬਾਹਰ।
ਆ ਇਹ ਵੀ ਆ ਲੱਗਣਾ ਬਾਹਰਲੇ ਪਾਸੇ।
ਠੀਕ ਹੈ ਭਾਈ ਆ
ਉਹ ਵਧੀਆ ਵਾ, ਕੋਈ ਨਹੀਂ ਹੁੰਦਾ ਮਾਮਾ, ਪਤਾ ਲੱਗੂ ਟਰਬੋ ਟਰਬੋ ਲੱਗੀ ਆ।
ਠੀਕ ਹੈ। ਆ ਵੇਖ ਤੇ ਆ
ਆ ਮਿੱਤਰੋ ਲੱਗਣਾ ਵਾ ਇੱਕ ਇਹਦੇ 'ਚ ਛੋਟਾ ਹੁੰਦਾ, ਉਹ ਨਹੀਂ ਅਸੀਂ ਲਵਾਇਆ, ਇਹ ਵੱਡਾ ਲਵਾਇਆ ਕਿਉਂਕਿ ਟਰਬੋ ਸਾਡੀ 15 ਹਾਰਸ ਪਾਵਰ ਸੀ ਤੇ ਵਧੀਆ ਤਾਂ ਕਰਕੇ ਉਹ ਲਵਾਇਆ।
ਪਤਾ ਸਾਨੂੰ ਪਤਾ ਨਹੀਂ ਉਹਦਾ।
ਆਹ ਪੈਪ ਪੂਪ ਜੇ ਇਹਦੇ, ਆਹ ਫਿਟਿੰਗ ਕਰੋ ਚੈੱਕ ਕਿੱਡੀ ਘੈਂਟ ਆ, ਸਾਰੀ ਹੱਥ ਦੀ ਫਿਟਿੰਗ। ਤੇ ਕੰਮ ਚੱਲੀ ਜਾਣ ਡਿਆ ਉੱਧਰ ਨਾਲੋਂ ਨਾਲ। ਉਹ ਪਈ ਟਰਬੋ। ਤੇ ਸੁੱਤਾ ਵੀ ਨਹੀਂ ਮੈਂ, ਨੀਂਦ ਵੀ ਪੂਰੀ ਆਉਣ ਡਈ ਹੁਣ। 11:30 ਦੇ ਤੁਰੇ ਕੱਲ ਦੇ। ਇੱਥੇ ਵੀ ਸੈਟਿੰਗ ਹੋ ਗਈ ਸਾਰੀ। ਆਹ ਬੈਂਡ ਓਏ ਆਹ ਫੁੱਲਦਾ ਹੁੰਦਾ ਨਾ, ਇਹ ਫੁੱਲਦਾ ਵਾ।
ਚਾਹ ਮੰਗਾਈ ਥੱਲੇ ਆ ਕੇ। ਉਧਰ ਲੱਗੂਗਾ ਟਰਬੋ ਤੇ ਖਿੱਚਣ ਨੂੰ ਹਵਾ ਗਾਹਾਂ ਵਾਲੇ ਫੁੱਲਣਗੇ।
ਹਾਂ, ਇਹ ਫੁੱਲੂਗਾ।
ਇਹ ਨਹੀਂ, ਇਹ ਤਾਂ ਮੂੰਹ ਤੇ ਲੱਗੂਗਾ ਯਾਰ ਉਹਦੇ ਉਹਦੇ ਵਾਲੇ ਤੇ ਟਰਬੋ ਤੇ ਲੱਗ ਕੇ।
ਅੱਛਾ, ਕਿਆ ਫੁੱਲ ਆ ਠੀਕ ਆ, ਕਰੋ ਚੈੱਕ। ਆਹ ਜਿਹੜਾ ਕੰਮ ਹੈ ਨਾ,
ਐ ਸਿਰਾਂ ਹਾਂ ਇਹ ਜਾਂ ਪਤਾ ਲੱਗਦਾ ਇਹ ਭੈਣ ਚੋ
ਆਹ ਚੀਜ਼ ਦਾ ਮੈਂ ਆਪ ਫੈਨ ਹੋ ਗਿਆ ਵਾਂ। ਤੇ ਆਹ ਰੰਗ ਇਹ ਓਰੀਜਨਲ ਆ ਤੇ ਆਹ ਨਾਲ ਹੀ ਉਦਾਂ ਦਾ ਹੋ ਗਿਆ ਪੂਰਾ।
ਏਜੰਸੀ ਵਾਲਿਆਂ ਦੇ ਲਾਈ ਹੁੰਦੀ ਆ।
ਲਗਭਗ ਲਗਭਗ ਕੰਮ ਹੋ ਹੀ ਗਿਆ ਸਾਰਾ ਡਨ, ਤੇ ਸਟਾਰਟ ਹੋ ਜੇ ਬਸ ਹੁਣ, ਬਸ ਇਹੋ ਜਿਹਾ ਵਾ
ਹੂੰ, ਸਹੀ ਗੱਲ ਆ।
ਵੇਖਣ ਦਾ ਵਿਆਹ ਜਿੰਨਾ ਵੀ ਛੇਤੀ ਤੋਂ ਛੇਤੀ ਸਟਾਰਟ ਹੋਏ ਬਸ। ਇੱਕ ਉਧਰ ਲੱਗਾ, ਉਹਨੂੰ ਵੀ ਸਾਰਾ ਕੰਮ ਹੋ ਗਿਆ ਵਾ, ਬਸ ਉਹ ਵੀ ਸਟਾਰਟ ਕਰਨਾ। ਇੰਟਰਕੂਲਰ ਢੀਕਣ ਡੇ ਉਹਦਾ। ਆਹ ਫਿਲਟਰ ਚੈੱਕ ਕਰੋ। ਤੇ ਜਦੋਂ ਬੰਦ ਬੁੰਦ ਕਰਨਾ,
ਬੰਦ ਦਾ ਕੋਈ ਚੱਕਰ ਨਹੀਂ, ਪਰ ਰੇਸ ਮਾਰ ਕੇ ਨਹੀਂ ਬੰਦ ਕਰਨਾ।
ਰੇਸ ਮਾਰ ਕੇ ਨਹੀਂ ਕਰਨਾ, ਮਤਲਬ ਉਦਾਂ ਨੋਰਮਲ ਕਰ ਦੇਣਾ ਬੰਦ। ਜਿੱਦਾਂ ਅਸੀਂ ਕਰਦੇ ਨਾ ਵੀ ਰੇਸ ਮਾਰ ਕੇ ਕਰਦੇ ਹਰ ਵਾਰੀ।
ਤੇਲ ਵਾਪਸ ਲੱਗ ਜਾਂਦਾ ਬਈ।
ਹਾਂ
ਸਟਾਰਟ ਕਰਨਾ ਉਦੋਂ ਵੀ ਸਲੋ ਤੇ ਕਰਨਾ, ਰੇਸ ਨਹੀਂ ਦੇਣੀ, ਤੇ ਬੰਦ ਕਰਨਾ ਉਦੋਂ ਵੀ ਸਲੋ ਤੇ ਕਰਨਾ, ਰੇਸ ਨਹੀਂ ਦੇਣੀ।
ਹਾਂ, ਕਿਉਂਕਿ ਜੇ ਬਿਨਾਂ ਤੇਲ ਦਿੱਤੇ ਟਰਬੋ ਗੇੜਾ ਖਾ ਦੇਣਾ, ਖਤਮ
ਖਤਮ। ਠੀਕ ਆ, ਜਾਂਦਾ ਪੈਂਦਿਆਂ ਰੇਸ ਨਹੀਂ ਦੇਣੀ ਮਤਲਬ।
ਇੱਕ ਮਿੰਟ ਵੀ ਨਹੀਂ। ਉਹ ਤੇਲ ਜਮਾ ਥੱਲੇ ਹੁੰਦਾ ਨਾ ਉੱਪਰ।
ਹਾਂਜੀ, ਤੇਲ ਚੜੂਗਾ ਤੇ ਤਾਂ ਹੀ ਫਿਰ ਸਾਰਾ ਸਰਕਲ ਚੱਲੂ।
ਕੰਮ ਇੱਧਰ ਵੀ ਚੱਲਣ ਡਿਆ ਪੂਰਾ ਠੁਕਵਾਂ, ਕਰੋ ਚੈੱਕ। ਇੱਧਰ ਵੀ ਕੰਮ ਹੋ ਗਿਆ, ਉੱਧਰ ਵੀ ਕੰਮ ਹੋ ਗਿਆ ਵਾ। ਆ ਵੀ ਬਾਈ ਆਪਣੇ ਇੱਥੇ ਤੇ ਇੰਸਟਾਗ੍ਰਾਮ ਤੇ ਆਪਣੇ ਨਾਲ ਐਡ ਸੀ, ਤੇ ਇਹਨਾਂ ਨੇ ਵੀ ਅੱਜ ਹੀ ਆਉਣਾ ਸੀ ਲਵਾਉਣ। ਤੇ ਫਿਰ ਅਸੀਂ ਸਲਾਹ ਸਲੂਹ ਕਰ ਲਈ, ਨਾਲੇ ਬਾਈਆਂ ਨੇ ਸਾਨੂੰ ਵੀ ਦੱਸਤਾ, ਇਹਨਾਂ ਨੇ ਸਾਨੂੰ ਵੀ ਦੱਸਤਾ, ਕਿਉਂਕਿ ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ, ਬੜੀ ਨੌਲੇਜ ਹੈ ਇਹਨਾਂ ਨੂੰ। ਤੇ ਚਲੋ ਇੱਧਰ ਵੀ ਕੰਮ ਪੂਰਾ ਓਕੇ ਹੋਣ ਡਿਆ ਵਾ, ਤੇ ਉੱਧਰ ਜਾ ਕੇ ਵਿਖਾਉਣਾ ਤੁਹਾਨੂੰ। ਮਿੱਤਰੋ, ਲਗਭਗ ਕੰਮ ਸਾਰਾ ਡਨ ਹੋ ਗਿਆ ਵਾ, ਤੇ ਕਰੋ ਹੁਣ ਚੈੱਕ ਗੱਲ। ਓਕੇ ਰਿਪੋਰਟ ਦੀ ਕਰਾਤੀ, ਓਕੇ ਰਿਪੋਰਟ। ਜੇ ਇਦਾਂ ਨਹੀਂ ਨਾ ਤੂੰ ਮੰਨਣਾ ਤੇ ਮੈਂ ਇਦਾਂ ਦੀ ਓਕੇ ਤੇ ਓਕੇ ਰਿਪੋਰਟ ਕਰਾਤੀ ਜੇ। ਆਈ ਆ। ਬਾਕੀ ਪੰਮੂ ਹੋਣੀ ਡਏ ਆ ਸਾਫ਼ ਕਰਨ tractor, ਤੇ ਕੰਮ ਲਗਭਗ ਡਨ ਹੋ ਗਿਆ ਵਾ। ਵੇਖੋ ਤੁਸੀਂ, ਆਹਾ ਹਾ, ਆਨੰਦ ਵੱਜ ਗਿਆ ਜੇ, ਆਨੰਦ ਵੱਜ ਗਿਆ। ਤੇ ਆਹ ਚੈੱਕ ਕਰੋ ਤੁਸੀਂ ਸਿਸਟਮ, ਸਿਸਟਮ ਚੈੱਕ ਕਰੋ ਸਿਸਟਮ। ਤੇ ਰੈਡੀ ਰਹੋ, ਰੈਡੀ, ਪਟਾਕਾ ਰੈਡੀ ਪਾ ਕੇ ਦੱਸਾਂਗੇ ਤੁਹਾਨੂੰ। ਹਾਂਜੀ, ਉਹਦੀ ਸੀਟੀ ਨਹੀਂ ਆ, ਉਹ ਸਿੰਪਲ ਬੈਂਡ ਪਾਇਆ ਉਹਨਾਂ। ਨਹੀਂ, ਉਹ ਉਹਨਾਂ ਨੇ ਕੰਮ ਕੁੰਮ ਤੇ ਚਲਾਉਣਾ ਉਹਨੂੰ। ਤੇ ਬਾਕੀ ਮਿੱਤਰੋ, ਲੁੱਕ ਤੇ ਨਹੀਂ ਆਣਾ ਹੁਣ, ਥੋੜਾ ਜਿਹਾ ਹਾਲ ਦੂਜਾ ਹੋਇਆ ਪਿਆ ਸਾਡਾ, ਕਿਉਂਕਿ ਤੁਹਾਨੂੰ ਪਤਾ ਕੱਲ੍ਹ ਦੇ ਨਿਕਲੇ ਅਸੀਂ ਤੇ ਸੁੱਤਾ 1 ਮਿੰਟ ਨਹੀਂ ਜੇ ਰਿਕਾਰਡ। ਤੇ ਰੋਟੀ ਰੋਟੀ ਹੁਣੇ ਮਿਲੀ ਆ, ਤੇ ਬਾਕੀ ਇਹ ਵੀ ਠੰਡ ਦਾ ਅਰੇਂਜਮੈਂਟ ਅਸੀਂ ਕੀਤਾ ਵਾ, ਤੇ ਚਾਹ ਪੀਣ ਲੱਗੇ ਆਂ। ਇਹ ਬੜੀਆਂ ਘੈਂਟ ਆ, ਪਤਾ ਹੀ ਨਹੀਂ ਲੱਗਣਾ, ਵੇਖਿਓ ਹੁਣ। ਬਹੁਤ ਹੀ ਘੈਂਟ ਸਪਰੇਅ ਆ, ਪੂਰੀ ਓਕੇ ਰਿਪੋਰਟ ਆ। ਓਰੀਜਨਲ ਰੰਗ ਨਹੀਂ ਹੁੰਦਾ ਜਿਹੜਾ, ਉਹੀ ਹੀ ਆ। ਲਓ ਵੀ, ਤੇ ਉਹ ਉਹਨੂੰ ਮਾਰ ਦੇ ਜਾਂ ਉਹ ਥੱਲੇ ਥੱਲੇ ਪੈਪਾਂ ਪੂਪਾਂ ਦੇ ਸਾਰੇ। ਹਾਂ, ਕੰਮ ਚਾਰੇ ਪਾਸੇ ਆਪਣਾ ਹੀ ਚੱਲਣ ਡਿਆ। ਪੈਪ ਵਾ, ਜਦੋਂ ਇਹਨੂੰ ਪਾਉਣਾ ਇਹਦੇ ਉੱਤੇ ਉਹ ਸਲੈਂਸਰ, ਤੇ ਇਦਾਂ ਛੱਡ ਦੇਣਾ ਸਲੈਂਸਰ, ਨਿਕਲੂ ਹਵਾ ਨਾ ਨਿਕਲੂਗੀ?
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਜਮਾਂ ਪੂਰਾ ਪੂਰਾ ਫਿੱਟ ਹੋਊਗਾ।
ਪੂਰਾ ਪੂਰਾ ਫਿੱਟ। ਇੱਥੇ ਰੱਖ, ਕਰ ਗੱਲ ਹੁਣ ਹੋਗਾ ਤੂੰ।
ਮੈਂ ਪੁੱਛਿਆ ਸੀ।
ਵੇ ਅਗਲਿਆਂ ਨੇ ਕਿਹਾ ਨਹੀਂ ਜਮਾਂ ਪੂਰਾ ਪੂਰਾ ਫਿੱਟ ਹੋਊ। ਆਹ ਚੀਜ਼ ਚੈੱਕ ਕਰੋ। ਆਹ ਹੀ ਮਤਲਬ ਇੰਟਰਕੂਲਰ ਲਵਾਉਂਦੇ ਫੇਰ ਜਾਣੀਆਂ ਇਹ ਦੋ ਅੱਗੇ ਨੂੰ, ਆਹ ਜਿਹੜੀਆਂ ਸਟੀਲ ਦੀਆਂ। ਬਾਕੀ ਕੰਮ ਸਾਰਾ ਨਟ ਟੂ ਨਟ ਵਧੀਆ ਓਰੀਜਨਲ ਨਟ ਹੋਇਆ ਸਾਰਾ ਹੀ, ਇੱਥੋਂ ਤੁਸੀਂ ਚੈੱਕ ਕਰ ਸਕਦੇ ਜੇ ਨਟ ਵੀ। ਤੇ ਟਰਬੋ ਤੁਹਾਨੂੰ ਵਿਖਾ ਦਈਏ, ਇਹ ਹੈਗੀ ਜੇ 75 ਨੰਬਰ, ਤੇ ਕਿਹੜੀ ਸੀ ਇਹ?
ਪੰਪ ਦੀ ਸੈਟਿੰਗ ਰਹਿ ਗਈ ਹੈ। ਚੱਲ।
ਟੈਲ ਦੀ, ਤੇ 15 ਹਾਰਸ ਪਾਵਰ। ਠੀਕ ਹੈ ਜੀ।
ਪੰਪ ਦੀ ਸੈਟਿੰਗ ਆ ਗਈ ਨਾ।
ਆਹੋ।
ਲੈ ਜੀ,
ਪਲੇਟ ਨੂੰ ਵੀ ਕਰ ਸਕਦੇ ਹਾਂ।
ਪੇਂਟ ਰਿਮੂਵ ਕਰਨ ਵਾਲਾ। Okay report
ਕੱਲੀ ਪਲੇਟ ਨੂੰ ਵੀ ਬਾਈ ਇੱਥੇ ਨਾ ਕਰੋ ਟੇਬਲ।
ਤਾਂ
शुभकामनाएं।
ਸਾਰਿਆਂ ਨੂੰ। ਲੋ ਵੀ,
सभी को
ਫਾਈਨਲੀ ਹੋ ਗਿਆ ਕੰਮ ਸਾਰਾ ਡਨ,
बहुत बहुत शुभकामनाएं।
ਐਂਡ ਕਰਾ ਛੱਡਿਆ ਅੱਜ। ਤੇ ਬਾਕੀ ਹੁਣ ਇਹਦੀ ਆਵਾਜ਼ ਤੁਹਾਨੂੰ ਚੈੱਕ ਕਰਾਉਨੇ ਆ ਕਿੱਦਾਂ ਦੀ ਨਿਕਲਦੀ ਆ।
पीला रात पी ली।
ਮੈਨੂੰ ਤਾਂ ਲੱਗਣ ਡਿਆ ਬਹੁਤ ਵਧੀਆ ਹੋਣੇ ਵਾਲੀ ਹੈ ਆਵਾਜ਼ ਇਸਕੀ। ਔਰ ਆਪ ਬਣੇ ਰਹੇ।
हमारी बहुत बहुत शुभकामनाएं।
ਢੱਕਣ ਲੱਗ ਗਿਆ ਜੇ। ਤੇ ਚਲੋ ਫਿਰ ਫੇਰ ਤੇ ਦਈ ਮੈਨੂੰ ਹੁਣ ਇੱਥੇ ਵਲੋਗ ਦਾ ਲੈ ਲਈ, ਇੱਥੇ ਰੱਖ।
जय हो।
ਇੱਕ ਜੋ ਕਰਿਓ, ਚਲ ਉਹਦੇ ਸੀਟੀ ਵਾਲੀ ਬਾਜ ਵੀ ਬਣਾ ਲਾਂਗੇ ਰੀਲ। ਆਓ ਜੀ, ਆਵੇ ਹੁਣ ਜਿੱਦਾਂ ਸਟਾਰਟ ਕੀਤਾ ਵਾ, ਤੇਲ ਜਾਊਗਾ ਫੇਰ ਰੇਸ ਦੇਣੀ ਆ, ਓਨਾ ਚਿਰ ਰੇਸ ਨਹੀਂ ਦੇਣੀ। ਆਹੋ, ਇਹ ਨਾ ਹੋਏ ਵੀ ਮਾਮਾ ਤੁਸੀਂ ਉੱਥੇ ਮੇਲੇ ਤੇ ਸਟਾਰਟ ਕੀਤਾ, ਨਾਲ ਹੀ ਸ਼ੂ ਕਰਤਾ। ਆਹੋ, ਲੋ ਵੀ tractor ਸਟਾਰਟ ਹੋਇਆ ਪੂਰੇ। ਕਿੰਨਾ ਟਾਈਮ ਹੋਇਆ ਵਾ?
3:19, 3:20।
3:20 ਹੋਏ ਆ ਤੇ 9 ਵਜੇ ਲਾਤਾ ਸੀ, 9:30। ਹੱਲੇ ਵੀ ਨਾ ਛਿੱਕ ਮਾਰੇ, ਮਾੜੀ ਗੱਲ ਆ ਓਏ। ਕਰੋ ਚੈੱਕ ਹੁਣ, ਬਾਕੀ ਰੀਲਾਂ ਵਿੱਚ ਤੁਹਾਨੂੰ ਵਿਖਾਵਾਂਗੇ ਬਹੁਤ ਵਧੀਆ ਕਰਕੇ। ਤੇ ਓਕੇ ਰਿਪੋਰਟ ਪੂਰੀ ਹੋਈ ਆ। ਵਰੀ ਕਰੇ ਕਿਹੜੀ ਗੱਲ ਦੀ, ਗੱਲ ਦੀ ਸਟਿਲ ਹਵਾ ਸਾਡੇ ਵੱਲ ਦੀ। ਲੈ ਵੀ ਆ ਗਿਆ ਤੇਲ, ਇੱਥੋਂ ਤੇਲ ਕਰ ਲਿਆ ਚੈੱਕ ਵੀ ਆ ਗਿਆ ਵਾ। ਤੇ ਹੁਣ ਕਾਰਵਾਈ ਪਊ ਜਿਹੜੀ ਪੈਣੀ ਹੈ। ਬਾਕੀ ਫਿਟਿੰਗ ਚੈੱਕ ਕਰ ਤੂੰ ਪੂਰੀ ਇੱਕ ਨੰਬਰ ਦੀ। ਐਵੇਂ ਕਹੀਏ ਵੀਰ ਹੋਣਾਂ ਤਸੱਲੀ ਨਾਲ ਕੰਮ ਕੀਤਾ, ਤਸੱਲੀ ਨਾਲ ਉਦਾਂ ਦੀ ਕਰਕੇ ਦਿੱਤੀ ਆ। ਲਓ ਵੀ ਸਾਰਿਆਂ ਨੂੰ ਇੰਤਜ਼ਾਰ ਵਾ, ਸਾਨੂੰ ਵੀ ਇੰਤਜ਼ਾਰ ਵਾ ਸੀਟੀ ਦਾ, ਬਹੁਤ ਬਹੁਤ ਇੰਤਜ਼ਾਰ ਆ।
ਆਹ ਆਏ ਆ ਆ ਵਾਹ ਵੀ ਵਾਹ।
ਮੈਂ ਨਾ ਪੂਰੀ ਗੱਲਬਾਤ ਬਣ ਗਈ ਆ।